ਪਾਕਿਸਤਾਨ ਦੇ ਸਟਾਰ ਜੈਵਲਿਨ ਥਰੋ Arshad Nadeem ਨੇ ਪੈਰਿਸ Olympic 2024 ਵਿੱਚ ਸੋਨ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਅਰਸ਼ਦ ਨੇ ਫਾਈਨਲ ਵਿੱਚ 92.97 ਮੀਟਰ ਦੀ ਟੌਪ ਥਰੋ ਕੀਤੀ। ਇਸ ਥਰੋ ਨਾਲ ਉਹ ਪਹਿਲੇ ਸਥਾਨ ਤੇ ਰਿਹਾ। ਉੱਥੇ ਹੀ ਭਾਰਤ ਦੇ ਨੀਰਜ ਚੋਪੜਾ ਨੇ ਆਪਣੇ ਸੀਜ਼ਨ ਦੇ ਸਰਵੋਤਮ ਪ੍ਰਦਰਸ਼ਨ ਨਾਲ 89.45 ਮੀਟਰ ਥਰੋ ਕੀਤਾ, ਜਿਸ ਕਾਰਨ ਉਸ ਨੂੰ ਦੂਜੇ ਸਥਾਨ ਤੇ ਰਹਿ ਕੇ ਚਾਂਦੀ ਦੇ ਤਗਮੇ ਨਾਲ ਸਬਰ ਕਰਨਾ ਪਿਆ। ਪਾਕਿਸਤਾਨ ਦੇ ਜੈਵਲਿਨ Thrower Arshad Nadeem ਨੇ ਫਾਈਨਲ 'ਚ ਆਪਣੇ ਥਰੋ ਨਾਲ ਹਲਚਲ ਮਚਾ ਦਿੱਤੀ। ਵੀਰਵਾਰ 8 ਅਗਸਤ ਦੀ ਰਾਤ ਨੂੰ ਉਹਨਾਂ ਨੇ ਅਜਿਹਾ ਕੁਝ ਕੀਤਾ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਪੈਰਿਸ ਵਿੱਚ ਹੋਏ ਜੈਵਲਿਨ ਥਰੋ ਦੇ ਰੋਮਾਂਚਕ ਫਾਈਨਲ ਵਿੱਚ ਉਸਨੇ 92.97 ਮੀਟਰ ਦੀ ਥਰੋ ਨਾਲ ਸਨਸਨੀ ਮਚਾ ਦਿੱਤੀ। ਅਰਸ਼ਦ ਨਦੀਮ ਨੇ ਟਰੈਕ ਐਂਡ ਫੀਲਡ ਵਿੱਚ ਤਗਮਾ ਜਿੱਤਣ ਵਾਲੇ ਪਾਕਿਸਤਾਨ ਦੇ ਪਹਿਲੇ ਐਥਲੀਟ ਬਣ ਗਏ ਹਨ। Olympic 'ਚ ਪਾਕਿਸਤਾਨ ਲਈ ਇਹ ਵੱਡੀ ਉਪਲਬਧੀ ਹੈ, ਪਰ ਸੋਨ ਤਗਮਾ ਜਿੱਤਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਜੋ ਟ੍ਰੈਂਡ ਸ਼ੁਰੂ ਹੋਇਆ ਹੈ, ਉਸ ਤੋਂ ਅਰਸ਼ਦ ਬਿਲਕੁਲ ਵੀ ਖੁਸ਼ ਨਹੀਂ ਹੋਣਗੇ। ਜਿਵੇਂ ਹੀ ਅਰਸ਼ਦ ਨਦੀਮ ਨੇ ਫਾਈਨਲ 'ਚ ਆਪਣੀ ਦੂਜੀ ਕੋਸ਼ਿਸ਼ 'ਚ 92.97 ਮੀਟਰ ਥਰੋ ਕੀਤਾ, ਸੋਸ਼ਲ ਮੀਡੀਆ ਤੇ ਡੋਪਿੰਗ ਦਾ ਰੁਝਾਨ ਸ਼ੁਰੂ ਹੋ ਗਿਆ। ਅਰਸ਼ਦ ਨੇ ਫਾਈਨਲ ਵਿੱਚ ਆਪਣੀਆਂ ਦੋ ਕੋਸ਼ਿਸ਼ਾਂ ਵਿੱਚ 90 ਮੀਟਰ ਦਾ ਅੰਕੜਾ ਛੂਹਿਆ। ਇਹੀ ਕਾਰਨ ਹੈ ਕਿ ਪ੍ਰਸ਼ੰਸਕ ਅਰਸ਼ਦ ਦੇ ਰਿਕਾਰਡ ਥਰੋ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਅਰਸ਼ਦ ਦੁਆਰਾ ਬਣਾਇਆ 92.97 ਮੀਟਰ ਦੀ ਥਰੋ ਵੀ ਇੱਕ Olympic record ਹੈ। ਹਾਲਾਂਕਿ ਇਹ ਵਾਡਾ ਨੇ ਤੈਅ ਕਰਨਾ ਹੈ ਕਿ ਅਰਸ਼ਦ ਨੇ ਡੋਪ ਕਰਨਾ ਹੈ ਜਾਂ ਨਹੀਂ। ਅਜਿਹੇ 'ਚ ਪਾਕਿਸਤਾਨ ਐਥਲੀਟਾਂ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਬਣਾਇਆ ਜਾ ਰਹੀ ਰਾਏ ਗਲਤ ਹੈ। ਅਰਸ਼ਦ ਨਦੀਮ ਨੇ ਜੈਵਲਿਨ ਥਰੋ ਮੁਕਾਬਲੇ ਦੇ ਫਾਈਨਲ ਵਿੱਚ ਫਾਉਲ ਨਾਲ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਉਸ ਦੀ ਦੂਜੀ ਕੋਸ਼ਿਸ਼ ਇੱਕ Olympic record ਸੀ, ਜੋ ਉਸਨੇ 92.97 ਮੀਟਰ ਸੁੱਟਿਆ। ਅਰਸ਼ਦ ਦਾ ਤੀਜਾ ਥਰੋ 88.72 ਮੀਟਰ ਰਿਹਾ। ਚੌਥਾ ਥਰੋ 79.40 ਸੀ। ਪੰਜਵੇਂ ਥਰੋ ਵਿੱਚ ਅਰਸ਼ਦ ਨੇ 84.87 ਮੀਟਰ ਦੀ ਦੂਜੀ ਤੇ ਜੈਵਲਿਨ ਸੁੱਟਿਆ, ਜਦਕਿ ਛੇਵੀਂ ਅਤੇ ਆਖਰੀ ਕੋਸ਼ਿਸ਼ ਵੀ ਅਰਸ਼ਦ ਨੇ ਸਭ ਨੂੰ ਹੈਰਾਨ ਕਰ ਦਿੱਤਾ ਅਤੇ ਦੂਜੀ ਵਾਰ 90 ਮੀਟਰ ਦਾ ਅੰਕੜਾ ਪਾਰ ਕੀਤਾ। ਤੁਹਾਨੂੰ ਦੱਸ ਦਈਏ ਕਿ ਜੇਕਰ ਅਰਸ਼ਦ ਨਦੀਮ ਡੋਪਿੰਗ ਟੈਸਟ 'ਚ ਫੜਿਆ ਜਾਂਦਾ ਹੈ ਤਾਂ Olympic medal ਦਾ ਫੈਸਲਾ ਬਦਲ ਜਾਵੇਗਾ। ਅਜਿਹੇ 'ਚ ਨੀਰਜ ਚੋਪੜਾ ਨੂੰ ਸੋਨ ਤਗਮਾ ਅਤੇ ਨੀਰਜ ਸਥਾਨ ਤੇ ਰਹਿ ਕੇ ਕਾਂਸੀ ਦਾ ਤਗਮਾ ਜਿੱਤਣ ਵਾਲੇ ਪੀਟਰ ਐਂਡਰਸਨ ਨੂੰ ਚਾਂਦੀ ਦਾ ਤਗਮਾ ਦਿੱਤਾ ਜਾਵੇਗਾ, ਜਦਕਿ ਚੌਥੇ ਸਥਾਨ ਤੇ ਰਹਿਣ ਵਾਲੇ ਜੈਵਲਿਨ Thrower ਨੂੰ ਕਾਂਸੀ ਦਾ ਤਗਮਾ ਦਿੱਤਾ ਜਾਵੇਗਾ। ਹੋਰ ਅਪਡੇਟ ਲਈ ਦੇਖਦੇ ਰਹੋ JBD TV.